ਪੋਖਲਾ ਹਟ ਹੋ ਜਾਂਦੀ ਹੈ ਨਾ ਉਦੋਂ ਕੋਈ ਕਿੱਧਰ ਨੂੰ ਭੱਜਦਾ ਕੋਈ ਕਿੱਧਰ ਨੂੰ ਭੱਜੇ ਕਿਸੇ ਵੀ ਭੱਗੜੜਮਚੀ ਦੀ ਜਿਹਨੂੰ ਕੋਈ ਨਹੀਂ ਪੜ ਦਰਚ ਨਹੀਂ ਪਤਾ ਲੱਗਦਾ ਕੌਣ ਕਿੱਧਰ ਨੂੰ ਭੱਜ ਗਿਆ ਕਿੱਧਰ ਨੂੰ ਜਾਈਏ ਕਿਉਂਕਿ ਸੋ ਅਕਾਲੀ ਦਲ ਚ ਭੱਗੜੜਮਚੀ ਹੋਈ ਹੈ ਕੋਈ ਨਹੀਂ ਪਤਾ ਲੱਗ ਰਿਹਾ ਕੌਣ ਕਿੱਧਰ ਨੂੰ ਜਾ ਰਿਹਾ ਹੈ ਹਾਲਾਂਕਿ ਅੱਜ ਦਾ ਫੰਕਸ਼ਨ ਜਿਹੜਾ ਜੀ ਪ੍ਰਧਾਨ ਬਣਾਏ ਨੇ ਦੋ ਤਰ੍ਹਾਂ ਦੀ ਗੱਲ ਕਰ ਰਹੇ ਨੇ ਵੀ ਅਕਾਲੀ ਦਲ ਦੇ ਦੋ ਤਰ੍ਹਾਂ ਦੇ ਬਦਲਾਅ ਦੋ ਤਿੰਨ ਹੋਰ ਮੰਨ ਗਏ ਤਾਂ ਦੋ ਤਿੰਨ ਹੋਰ ਮੰਨ ਜਦੋਂ ਪਤਾ ਕੀ ਹੈ ਜਦੋਂ ਮਤਲਬ ਭੋਖਲਾ ਹਟ ਹੋ ਜਾਂਦੀ ਹੈ ਨਾ ਉਦੋਂ ਕੋਈ ਕਿੱਧਰ ਨੂੰ ਭੱਜਦਾ ਕੋਈ ਕਿੱਧਰ ਨੂੰ ਭੱਜਦਾ ਕਿਸੇ ਵੀ ਭੱਗੜ ਮੱਚਦੀ ਜਿਹਨੂੰ ਕਹਿੰਦੇ ਆਪਾਂ ਪਰ ਦਰਚ ਨਹੀਂ ਪਤਾ ਲੱਗਦਾ ਕੌਣ ਕਿੱਧਰ ਨੂੰ ਭੱਜ ਗਿਆ ਕਿੱਧਰ ਨੂੰ ਜਾਈਏ ਕਿ ਤੁੰਨਾ ਜਾਈਏ ਸੋ ਅਕਾਲੀ ਦਲ ਚ ਭੱਗੜ ਮੱਚੀ ਹੋਈ ਹੈ ਕੋਈ ਨਹੀਂ ਪਤਾ ਲੱਗ ਰਿਹਾ ਕੌਣ ਕਿੱਧਰ ਨੂੰ ਜਾ ਰਿਹਾ ਹੈ ਹਾਲਾਂਕਿ ਅੱਜ ਦਾ ਫੰਕਸ਼ਨ ਜਿਹੜਾ ਨਾ ਨੌਨ ਦੀ ਕਲਾ ਇਕਾਤਰ ਨੂੰ ਤੇ ਵੀ ਤੁਹਾਡੇ ਸਵਾਲ ਦੇ ਜਵਾਬ ਦੇ ਦੇਣਾ ਕਿ ਇਹ ਇਹਨਾਂ ਦੀ ਭੋਖਲਾ ਹਟ ਹੈ ਇਹਨੇ ਪੰਜਾਬ ਨੂੰ ਨਸ਼ਿਆਂ 'ਚ ਤੱਕਿਆ ਇਹਨਾਂ ਨੇ ਪੰਜਾਬ ਨੂੰ ਕੈਂਸਰ ਵਰਗੀਆਂ ਬਿਮਾਰੀਆਂ ਇਹਨਾਂ ਦੀ ਦੇਣ ਨੇ ਕਿ ਸਟ੍ਰੇਨਾ ਜਾਣ ਲਾਕੀਆਂ ਸੀ ਕਿਉਂਕਿ ਇਹਨਾਂ ਨੇ ਮੋਨੋਕ੍ਰੋਟੋਫਾਸ ਪੂਰੀ ਦੁਨੀਆ ਦੇ ਵਿੱਚ ਬੈਨ ਬਹੁਤ ਸਾਲਾਂ ਤੋਂ ਪਰ ਪੰਜਾਬ ਦੇ ਵਿੱਚ ਅਸੀਂ ਆ ਕੇ ਬੈਨ ਕੀਤੀ ਹੈ ਇਹਨੂੰ ਪਤਾ ਹੀ ਨਹੀਂ ਕਿ ਮੋਨੋਕ੍ਰੋਟੋਫਾਸ ਐਟੀ ਖਤਰਨਾਕ ਜ਼ਹਿਰ ਹੈ ਮੋਨੋਕ੍ਰੋਟੋਫਾਸ ਦਾ ਛਿੜਕਾਉ ਅਸੀਂ ਕਰ ਰਹੇ ਸੀ ਅਸੀਂ ਆ ਕੇ ਬੈਨ ਕੀਤੀਆਂ ਬਹੁਤ ਸਾਰੀਆਂ ਪੀਏਯੂ ਨਾਲ ਗੱਲ ਕਰਕੇ ਥੋੜਾ ਜਿਹਾ ਆਰਗੇਨਿਕ ਖੇਤੀ ਵੱਲ ਜਾ ਰਹੇ ਹਾਂ ਪੋਜ਼ਿਟਿਵ ਥਿੰਕਿੰਗ ਬਾਕੀ ਕਾਲੀਗਲ ਕਾਂਗਰਸ ਇਹਨਾਂ ਦੀ ਤੁਹਾਨੂੰ ਪਤਾ ਹੈ ਤੁਸੀਂ ਆਯੁਰਵੇਦ ਤੇ ਹੋਮੋਪੈਥੀ ਨੂੰ ਪ੍ਰਮੋਟ ਕਰੋਗੇ ਜਿਸ ਤੇ ਤੁਸੀਂ ਕਹਿ ਰਹੇ ਹੋ ਬਾਕੀ ਕਾਲਜ ਦੀ ਸਾਨੂੰ ਚਿੱਠੀ ਆਈ ਹੈ ਜਿਹੜੀ ਕਿ ਮੈਂ ਐਮਪੀ ਵੇਲੇ ਇੱਕ ਵਾਰੀ ਮੁੱਦਾ ਠਾਇਆ ਸੀ ਉਹ ਉਹਨਾਂ ਨੇ ਟਿਕ ਅਪ ਕਰ ਲਿਆ ਜਗਾ ਸਾਡੇ ਕੋਲ ਹੈਗੀ ਹੈ ਬੜੀ ਜਲਦੀ ਸੰਗਰੂਰ ਦੇ ਵਿੱਚ ਮੈਡੀਕਲ ਕਾਲਜ ਤਾਂ ਆਲਰੇਡੀ ਹੋ ਗਿਆ ਤੇ ਨਾਲ ਹੋਮੋਪੈਥੀ ਦਾ ਸੰਗਰੂਰ ਸ਼ੁਰੂ ਹੋਣ ਦੀ ਉਮੀਦ ਹੈ ਜੀ ਬੜੀ ਜਲਦੀ ਜਲਦੀ ਬਸ ਹੁਣ ਤਾਂ ਜੇ ਉਹਨਾਂ ਦੀ ਚਿੱਠੀ ਆ ਗਈ ਇਹ ਤਾਂ ਸੈਂਟਰ ਨੇ ਉਹ ਚ ਉਹ ਸੈਂਟਰ ਨੇ ਹੋਮੋਪੈਥਿਕ ਸੈਂਟਰ ਨੇ ਸਾਨੂੰ ਜਿਹੜਾ ਮਦਦ ਕਰਨੀ ਤੇ ਉਹਦੇ ਵਿੱਚ ਜਿਹੜਾ ਮੈਡੀਕਲ ਕਾਲਜ ਹੈ ਉਹ ਸਾਡਾ ਆਪਣੀ ਪਹਿਲਾਂ ਤੋਂ ਪ੍ਰੋਜੈਕਟ ਹੈ ਨਰਸਿੰਗ ਕਾਲਜ ਦੇ ਵਾਸਤੇ ਹੈਗਾ ਤੇ ਜਿਹੜਾ ਸਿਵਲ ਹਸਪੀਟਲ ਹੈ ਉਹਨੂੰ ਅਪਗ੍ਰੇਡ ਅਸੀਂ ਕਰ ਦਾਂਗੇ ਇਹ ਜੋ ਕਲੌਜ਼ ਨੇ ਮੈਡੀਕਲ ਕਾਲਜ ਵਾਸਤੇ ਜ਼ਰੂਰੀ ਹੁੰਦੇ ਨੇ ਉਹ ਪੂਰੇ ਕਰਾਂਗੇ